Audio Jungle.
Hello.
ਹਾਂਜੀ ਹਾਂਜੀ।
ਹੈਲੋ, ਸਤਿ ਸ਼੍ਰੀ ਅਕਾਲ। ਤੈਨੂੰ ਮੈਂ ਬੁਲਾਵਾਂ ਏਐਸਆਈ ਸਾਹਿਬ?
ਹਾਂਜੀ ਹਾਂਜੀ ਸਾਹਿਬ, ਦੱਸੋ ਜੀ।
ਤੇ ਨਹੀਂ, ਸਤਿ ਸ਼੍ਰੀ ਅਕਾਲ ਤੈਨੂੰ ਮੈਂ ਬੁਲਾਵਾਂ, ਤੂੰ ਤਾਂ ਮੂਹਰੇ ਸਤਿ ਸ਼੍ਰੀ ਅਕਾਲ ਨਹੀਂ ਬੁਲਾਉਂਦਾ, ਤੂੰ ਤੂੰ ਕੰਮ ਸਾਡਾ ਕੀ ਕਰਨਾ?
ਦੱਸੋ ਸਰ, ਦੱਸੋ ਜੀ।
ਦੱਸਣਾ ਮੈਂ ਤੈਨੂੰ ਦੱਸਣ ਲਈ ਫੋਨ ਨਹੀਂ ਕੀਤਾ।
ਹਾਂਜੀ।
ਇਹਨੂੰ ਇਹਨੂੰ ਕੁਛ ਮਰਜ਼ੀ ਸਮਝ ਲੈ, ਰਿਕੁਐਸਟ ਸਮਝ ਲੈ, ਬੇਨਤੀ ਸਮਝ ਲੈ, ਕੁਛ ਮਰਜ਼ੀ ਸਮਝ ਲੈ, ਤੇਰੇ ਤੇ ਡਿਪੈਂਡ ਕਰਦਾ।
ਨਹੀਂ ਨਹੀਂ,
ਹੁਣ ਤੂੰ ਜਿਹੜਾ ਕੁੱਤਪੁਣਾ ਕਰਨਾ ਸੀ ਵੋਟਾਂ ਵਾਲੇ ਦਿਨ ਤੂੰ ਕਰਤਾ, ਡਟ ਕੇ ਸਾਡੀ ਬੰਦਿਆਂ ਦੀ ਵਿਰੋਧਤਾ ਕੀਤੀ। ਹੁਣ ਤੂੰ ਮੈਂਬਰ ਤੋੜਨ ਤੇ ਹੋਇਆ ਵਿਆ। ਤੇ ਮੇਰੀ ਗੱਲ ਸੁਣ, ਬਬਲੇ ਹੁਣਾਂ ਦੇ ਮੈਂਬਰ ਤੋੜਨ ਤੇ ਹੋਇਆ ਵੀ ਸਿੱਧੇ ਹੋ ਕੇ ਡਰਾ ਧਮਕਾ ਕੇ ਤੁਸੀਂ ਬਲਜੀਤ ਨਾਲ ਚੱਲੋ, ਤੇ ਤੂੰ ਬਲਜੀਤ ਦੀ ਪੰਚਾਇਤ ਚਲਾ ਲੇਗਾ?
ਕਿਹੜੇ ਮੈਂਬਰ ਜੀ? ਤੁਹਾਨੂੰ ਕਿਹਨੇ ਕਹਤਾ ਜੀ?
ਤੇਰਾ ਕੰਮ ਕੀ ਆ? ਤੇਰਾ ਕੰਮ ਆ ਲੋਕਾਂ ਨੂੰ ਇਨਸਾਫ ਦਿਵਾਉਣਾ। ਤੇਰਾ ਕੰਮ ਪੰਚਾਇਤ ਪੰਚਾਇਤ ਤੋੜਨੀ ਜਾਂ ਪੰਚਾਇਤ ਜੋੜਨ ਦਾ ਤੇ ਨਹੀਂ ਤੇਰਾ ਕੰਮ। ਫਿਰ ਡਿਊਟੀ ਛੱਡ ਦੇ, ਵਰਕਰ ਬਣ ਜਾ, ਆ ਜਾ।
ਤੁਹਾਨੂੰ ਕਿਹਨੇ ਕਹਿਤਾ? ਤੁਹਾਨੂੰ ਕਿਹਨੇ ਕਿਹਾ ਇਹ ਗੱਲ?
ਜੇ ਮੈਨੂੰ ਕਿਹਾ ਕਿਉਂ ਜਦੋਂ ਮੇਰੇ ਹਲਕੇ ਦੇ ਪੈਂਹਠ ਪਿੰਡਾਂ ਤੇ ਮੈਂ ਨੁਮਾਇੰਦਗੀ ਕਰਦੀ ਆ, ਕੱਲੇ ਕੱਲੇ ਪਿੰਡ ਤੇ ਮੇਰੀ ਨਿਗਾਹ ਤੇ ਕੱਲੇ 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 ਆ
ਕਿਹਨੇ ਕਿਹਾ ਦੱਸੋ, ਉਹਨੂੰ ਮੂੰਹ ਤੇ ਲੈ ਕੇ ਆਓ। ਤੁਹਾਨੂੰ ਕਿਹਨੇ ਕਿਹਾ ਇਹ ਗੱਲ? ਤੁਹਾਨੂੰ ਕਿਹਾ ਜੀ ਕਹਿੰਦੇ ਇਹ ਗੱਲ? ਕਿਹਨੇ ਕਿਹਾ ਮੈਨੂੰ ਦੱਸੋ।
ਮੈਨੂੰ ਕਿਹਾ ਨਹੀਂ, ਮੈਨੂੰ ਆਪ ਪਤਾ ਨਾ ਮੈਨੂੰ ਕਿੰਨੇ ਆ।
ਕੀ ਮੈਂ ਪਤਾ ਤੁਹਾਨੂੰ?
ਮੈਂ ਕਿਸੇ ਦੇ ਕਹੇ ਤੇ ਥੋੜਾ ਚੱਲਦੀ ਆ।
ਹਾਂਜੀ।
ਬੰਦਾ ਬਣ ਕੇ ਸਿੱਧਾ ਹੋ ਜਾ, ਨਹੀਂ ਤਾਂ ਇਹ ਨਾ ਕਹਿ ਨਾ ਸਮਝੀ ਵੀ ਮੈਨੂੰ ਮੇਰੇ ਤੇ ਉਹਦਾ ਹੱਥ ਤਾਂ ਉਹਦਾ ਹੱਥ, ਹੱਥ ਹੁੱਥ ਸਾਰੇ
ਮੇਰਾ ਤੇ ਕਿਸੇ ਦਾ ਹੱਥ ਨਹੀਂ ਗਾ, ਮੇਰੇ ਤੇ ਗੁਰੂ ਗੋਬਿੰਦ ਸਿੰਘ ਜੀ ਦਾ ਹੱਥ ਹੈ, ਦਸਵੇਂ ਪਾਤਸ਼ਾਹੀ ਦਾ ਜੀ।
ਹਾਂ,
ਅਸੀਂ ਉਹਦੀ ਬਾਬਾ ਜੀਵਨ ਸਿੰਘ ਦੀ ਔਲਾਦ ਆ। ਅਸੀਂ ਬਾਬਾ ਜੀਵਨ ਸਿੰਘ ਦੀ ਔਲਾਦ ਹੈ। ਅਸੀਂ ਬਾਬਾ ਜੀਵਨ ਸਿੰਘ ਦੀ ਬਾਬਾ ਜੀਵਨ ਸਿੰਘ ਦੀ ਔਲਾਦ ਹੈ।
ਸਿੰਘ ਦੀ ਲਾਦਾ ਮੇਰੇ ਨਾਲ ਗੱਲ ਨਹੀਂ ਕਰਨੀ।
ਠੀਕ ਹੈ ਕਿ ਨਹੀਂ? ਮੈਂ ਬਾਬਾ ਜੀਵਨ ਸਿੰਘ ਦੀ ਔਲਾਦ ਆ ਕਹਿੰਦੇ ਆ, ਠੀਕ ਹੈ ਕਿ ਨਹੀਂ?
ਉਹ ਮੈਂ ਜੀਵਨ ਸਿੰਘ ਦੀ ਲਾਦ ਆ।
ਤੇ ਬਸ ਫਿਰ ਤੁਸੀਂ ਮੇਰੇ ਨਾਲ ਕਿਉਂ ਜਿੱਦਦੇ ਆ?
ਹਾਂ,
ਫਿਰ ਫਿਰ ਮੇਰੇ ਨਾਲ ਫਿਰ ਮੇਰੇ ਨਾਲ ਲੜਾਈ ਨਾ ਕਰੋ ਤੁਸੀਂ ਕਿੰਨੇ
ਜੀਵਨ ਸਿੰਘ ਤੈਨੂੰ ਕਹਿੰਦਾ ਪੰਚਾਇਤ, ਫਿਰ ਬੰਦਾ ਬਣ ਕੇ ਆਪਦੀ ਜਿਹੜੀ ਡਿਊਟੀ ਡਿਊਟੀ ਕਰ।
ਤੇ ਡਿਊਟੀ ਕਰੀ ਜਾਂਦੇ ਆ।
ਕੋਈ ਮੈਂਬਰਾਂ ਦੇ ਵਿੱਚ
ਅਸੀਂ ਤਾਂ ਡਿਊਟੀ ਕਰਦੇ ਆ, ਡਿਊਟੀ ਕਰਦੇ ਆ, ਡਿਊਟੀ ਕਰਦੇ ਆ ਜੀ, ਡਿਊਟੀ ਕਰਦੇ ਆ ਅਸੀਂ ਸਾਹ ਵੱਧ ਡਿਊਟੀ ਕਰਦੇ ਆ।
ਐਸਾ ਹੀ ਜ਼ਿਆਦਾ ਨਹੀਂ ਕੁਝ ਬਣ ਗਿਆ।
ਮੈਂ ਨਹੀਂ ਕੋਈ ਐਸਆਈ ਉਸੇ, ਮੈਂ ਨਹੀਂ ਕਹਿੰਦਾ ਮੈਂ ਐਸਆਈ ਆ, ਮੈਂ ਤਾਂ ਸੇਵਾ ਕਰਦਾ, ਮੈਂ ਨਹੀਂ ਐਸਆਈ ਸਰ ਜੀ।
ਤੈਨੂੰ ਕਦੇ ਮੈਂ ਕੰਮ ਨੂੰ ਨਹੀਂ ਕਿਹਾ ਤੈਨੂੰ।
ਮੈਂ ਕਦੋਂ ਕਹਿੰਦਾ ਜੀ ਤੁਸੀਂ ਕਿ ਮੈਨੂੰ ਕੰਮ ਨੂੰ ਕਿਹਾ?
ਹਾਂ,
ਮੈਂ ਤੁਹਾਨੂੰ ਕਹਿੰਦਾ ਨਹੀਂ ਮੈਂ ਤੁਸੀਂ ਮੈਨੂੰ ਕੰਮ ਨੂੰ ਕਿਹਾ।
ਤੂੰ ਕੌਣ ਹੁੰਦਾ?
ਮੈਂ ਤਾਂ ਕੋਈ ਵੀ ਨਹੀਂ, ਮੈਂ ਤਾਂ ਕੁਛ ਵੀ ਨਹੀਂ ਚੀਜ਼, ਮੈਂ ਤਾਂ ਤੁਹਾਡੇ ਚਰਨਾਂ ਦੀ ਧੂੜ ਆ ਜੀ।
ਤੇ ਪਹਿਲੀ ਵਾਰ ਵੀ ਆਪਦਾ ਬੰਦਾ ਬਣ ਕੇ ਜੋ ਤੇਰਾ ਚੌਂਕੀ ਇੰਚਾਰਜ ਦਾ ਕੰਮ ਉਹ ਕਰ।
ਠੀਕ ਆ ਕਿ ਨਹੀਂ? ਮੈਂ ਤਾਂ ਕਿ ਮੇਰੇ ਤਾਂ ਮੈਂ ਤਾਂ ਕਰੀ ਜਾਂਦਾ ਕਿ
ਤੇ ਜਦੋਂ ਮੈਂ ਬੁਰੇ ਤੋਂ ਉਤਰਿਆ ਨਾ, ਮੈਂ ਤੋਤਾ ਸਿੰਘ ਵਰਗਿਆਂ ਨਾਲ ਨਹੀਂ ਉਹ ਹੋਈ, ਤੇ ਤੂੰ ਤਾਂ ਕੋਈ ਚੀਜ਼ ਨਹੀਂ ਆ।
ਤੇ ਮੈਂ ਕਦੋਂ ਕਹਿੰਦਾ ਵੀ ਮੈਂ ਕੋਈ ਚੀਜ਼ ਆ? ਮੈਂ ਤੁਹਾਨੂੰ ਕਿਹਾ?
ਮੈਂ ਕਿਹੜੇ ਵਰਕਰ ਨੂੰ ਕਿਹਾ ਤੁਹਾਡੇ ਨੂੰ ਦੱਸੋ?
ਤੂੰ ਉਦੋਂ ਵੀ ਕੁੱਟ ਪੋ ਕੀਤਾ, ਵਰਦੀ ਲਾਹ ਦੇ ਤੇ ਵਰਕਰ ਬਣ ਜਾ।
ਕਿਹੜਾ ਬਦਲਾਅ ਕੀਤਾ ਮੈਂ? ਕਿਹੜਾ ਵਰਕਰ ਬਣ ਜਾ ਮੈਂ, ਦੱਸੋ ਦਿਓ।
ਹਾਂ, ਜੇ ਤੂੰ ਉਹ ਟਿੰਗੜ ਦਾ ਨਾ ਆਪਦਾ।
ਦੱਸ ਦਿਓ, ਮੈਂ ਵਰਦੀ ਲਾਹ ਦਿੰਦਾ। ਕਿਹੜੇ ਦਾ ਟੀਕਰ ਮੈਂ ਕਿਹੜੇ ਤੇ ਦਿੰਦੇ ਦੱਸ ਦਿਓ ਮੈਨੂੰ, ਕਿਹੜੇ ਤੇ ਦੀਂਗੜ ਨਾਮ ਲੈ ਦਿਓ ਉਹਦਾ।
ਹਾਂ, ਤੂੰ ਤਾਂ ਮੈਨੂੰ ਤੂੰ ਮੈਨੂੰ ਬਦਤਮੀਜ਼ੀ ਨਾਲ ਬੋਲਦਾ, ਤੂੰ ਅੱਗੋਂ ਸੱਤ ਨਹੀਂ ਸੱਤ ਨਹੀਂ, ਤੂੰ ਸਤਿ ਸ੍ਰੀ ਅਕਾਲ ਤੱਕ ਨਹੀਂ ਬੁਲਾਈ, ਤੂੰ ਤੂੰ ਵਰਕਰਾਂ ਨੂੰ ਕੀ ਕੀ ਲਈ ਬੈਠਾ ਹੋਵੇਗਾ?
ਮੈਨੂੰ ਹੁਣ ਤੁਹਾਡਾ ਕਿਹੜਾ ਫੀਡ ਫੀਡ ਦਾ ਫੋਨ ਤੁਹਾਡਾ ਨੰਬਰ ਠੀਕ ਹੈ ਕਿ ਨਹੀਂ?
ਤੇ ਤੈਨੂੰ ਫੀਡ ਕਰਨ ਦਾ ਮਤਲਬ ਨਹੀਂ ਬਣਦਾ।
ਕੋਈ ਨਹੀਂ ਕਰ ਲੈਂਦੇ ਮਤਲਬ ਜੀ।
ਮੈਂ ਤੇਰਾ ਫੋਨ ਨੰਬਰ ਫੋਨ ਤੇ ਨੰਬਰ ਫੀਡ ਮੈਂ ਕਰਨਾ ਕਿ
ਮੈਂ ਕਦੋਂ ਕਹਿੰਦਾ ਜੀ ਤੁਸੀਂ ਕਰੋ, ਮੈਂ ਤਾਂ ਤੁਹਾਨੂੰ ਮੈਂ ਨਹੀਂ ਕਹਿੰਦਾ ਤੁਹਾਨੂੰ ਕਹਿੰਦਾ ਵੀ ਫੀਡ ਕਰੋ, ਠੀਕ ਆ ਕਿ ਨਹੀਂ?
ਮੈਂ ਕਿਹਦੇ ਹਲਕੇ 'ਚ ਬੈਠਾ ਮੈਂ ਕਰਨਾ?
ਮੈਂ ਆਪੇ ਫੀਡ ਕਰ ਲੂੰਗਾ,
ਤੇ ਘਰ ਫਿਰ ਤੇਰਾ ਫੀਡ ਕਰਨ ਦਾ ਕਿਉਂ ਨਹੀਂ ਕੀਤਾ?
ਕਰ ਲਾਂਗੇ
ਤੈਨੂੰ ਕਿੰਨੇ ਮਹੀਨੇ ਹੋ ਗਏ?
ਤੇ ਕਰ ਲੂੰਗਾ ਵੀ। ਮੇਰਾ ਮੇਰਾ ਫੋਨ ਫੋਨ ਆ, ਮੈਂ ਫੋਨ ਕਰ ਲੂੰਗਾ ਫੀਡ। ਦੱਸੋ ਤੁਸੀਂ ਦੱਸੋ, ਦੱਸ ਦੱਸ ਦਿਓ ਤੁਸੀਂ ਮੈਨੂੰ।
ਚੱਲ ਤੈਨੂੰ ਮੈਂ ਦੱਸੂਗੀ ਹੁਣ ਫਿਰ ਜੇ ਹੈ ਤੇਰੀ ਬੋਲੀ ਆ ਤੇ ਟੀਮ ਕਰਦਾ
ਕਿਉਂ ਅਸੀਂ ਕਦੋਂ ਆ ਤੇ ਕਰਦੇ ਆ, ਡਿਊਟੀ ਕਰਦੇ ਆ ਆਪਦੀ। ਇੱਥੇ ਨਹੀਂ ਤਾਂ ਕਿਤੇ ਹੋਰ ਡਿਊਟੀ ਕਰ ਲਾਂਗੇ।
ਜੀ ਤੇ ਤੂੰ ਜਾ ਕਰ ਆਲਾ ਫਿਰ, ਇੱਥੇ ਕੀ ਕਰਨੀ?
ਜਿੱਥੇ ਇੱਥੇ ਇੱਥੇ ਡਿਊਟੀ ਨਹੀਂ ਹੋਰ ਕਿਤੇ ਕਰ ਲਾਂਗੇ ਡਿਊਟੀ। ਹੋਰ ਦੱਸੋ ਜੀ, ਹੋਰ ਦੱਸੋ ਤੁਸੀਂ।
ਕਰ ਲੈ ਫਿਰ।
ਤੁਹਾਡੇ ਬੰਦਿਆਂ ਦੇ ਸਾਹਮਣੇ ਅਸੀਂ ਕੰਮ ਕਰੀ ਜਾਂਦੇ ਕਿੰਦੇ ਆ, ਕਾਹਦੀ ਪੰਚਾਇਤ ਬਣਾਉਣੇ ਅਸੀਂ?
ਤੂੰ ਬਣਾ ਪੰਚਾਇਤ, ਤੂੰ ਬਲਜੀਤ ਪਰ ਤੈਨੂੰ ਫੇਰ ਦੱਸਾਂਗੇ।
ਕੀ ਦੱਸਾਂਗੇ ਤੁਸੀਂ ਮੈਨੂੰ, ਕੀ ਦੱਸ ਦਿਓਗੇ ਹੁੰਦੇ? ਮੈਂ ਤਾਂ ਆਪਦੀ ਡਿਊਟੀ ਕਰੀ ਜਾਂਦਾ ਵਧੀਆ, ਹਾਜ਼ਰੀ ਸਾਰਿਆਂ ਨਾਲੋਂ ਜ਼ਿਆਦਾ ਮੇਰੀ ਚੌਂਕੀ ਦੇ ਵਿੱਚ ਹੈ।
ਉਹ ਕਹਿਣਾ ਜਰਾ ਫਿਰ
ਤੁਸੀਂ ਦੱਸ ਦਿਓ
ਚੌਂਕੀ 'ਚ ਹਾਜ਼ਰੀ ਆ ਤੇਰੀ, ਚੌਂਕੀ 'ਚ ਹਾਜ਼ਰੀ।
ਕੀ ਹਾਜ਼ਰੀ ਹਾਜ਼ਰੀ ਨਹੀਂ ਪੈਂਦੀ ਆਪਣੀ?
ਉਧਰ ਉਧਰ ਤੈਨੂੰ ਚਿੜਕੇ ਮਾਰ ਕੇ ਵੀ ਭਾਈ ਜੋ ਇਨਸਾਫ ਕਰ, ਘਰੇ ਜਾ ਕੇ ਅਗਲੇ ਬੁੜੀਆਂ ਦੇ ਕੱਪੜੇ ਪਾੜ ਕੇ ਆਇਆ ਤੂੰ। ਉਧਰ ਉਹਨਾਂ ਨੂੰ ਪਜ਼ਲ ਕਰੀ ਰੱਖਿਆ ਸਾਰੀ ਰਾਤ, ਉਧਰ ਉਹਨਾਂ ਦਾ ਉਹ ਕੀਤਾ, ਉਧਰ ਨੀ ਤੂੰ ਕਹੇ ਉਹਨਾਂ ਨੂੰ ਗੱਲ ਨਾ ਪਾਈ।
ਕੀ ਪਜਲ ਕਰਤਾ ਮੈਂ? ਕੀ ਕੀਤਾ ਮੈਂ? ਉੱਥੇ ਐਸਐਚਓ ਸਾਹਿਬ ਸਾਹਿਬ ਆਪ ਆਏ, ਅਸੀਂ ਖੁਦ ਕਿੰਨਾ ਦੇ ਉਹਨਾਂ ਨੇ ਕੀਤਾ ਫੈਸਲਾ।
ਆਹ ਐਸਐਚਓ ਸਾਹਿਬ ਨੇ ਕੀਤਾ
ਐਸਐਚਓ ਸਾਹਿਬ ਨੇ, ਸਰੀਰ ਸਾਹਿਬ ਨੇ, ਐਸਐਚਓ ਸਾਹਿਬ ਨੇ ਕੀਤਾ ਨਹੀਂ ਫੈਸਲਾ ਜੀ? ਇੱਥੇ ਚੌਂਕੀ ਆ ਕੇ ਕੀਤਾ।
ਸੌਰੀ ਫੀਲ ਕਰਨ ਦੀ ਬਜਾਏ ਅੱਗੋਂ ਅੱਗੋਂ ਜਿੱਦਦਾ ਹੈ।
ਮੈਂ ਕਾਹਦਾ ਜੱਦਾ ਤੁਹਾਡੇ ਕੋਲ? ਮੈਂ ਤਾਂ ਤੁਹਾਡੇ ਕੋਲੇ ਆ ਕੇ ਅੱਜ ਸੌਰੀ ਮੰਨ ਲੈਂਦਾ, ਮੈਂ ਤੁਹਾਡੇ ਆਹਮੋ ਸਾਹਮਣੇ ਬਹਿ ਕੇ ਗੱਲਾਂ ਕਰ ਲੈਂਦਾ।
ਤੂੰ ਨੰਬਰ ਫੀਡ ਕੀਤਾ, ਸੌਰੀ ਮੰਨ ਲੈਣਾ।
ਦੱਸੋ ਤੁਸੀਂ,
ਅਜੇ ਤੱਕ ਤੂੰ ਐ ਨਹੀਂ ਕਿਹਾ ਮੈਂ ਤੁਹਾਡੀ ਚੌਂਕੀ 'ਚ ਲੱਗਿਆ, ਤੂੰ ਕੰਮ ਮੇਰੇ ਤਾਂ ਹੀ ਦੱਸਿਓ, ਅਸੀਂ ਤੁਹਾਨੂੰ ਪਿਆਰ ਨਾਲ ਜੀ ਵੀਰ
ਜੇ ਤੁਹਾਡਾ ਕੋਈ ਜੇ ਤੁਹਾਡਾ ਕੋਈ ਕੰਮ ਵੀਰੇ ਵੀਰੇ ਤਾਂ ਦੱਸ ਦਿਓ ਮੈਨੂੰ, ਤੁਹਾਡਾ ਕੰਮ ਕੀ ਵੀਰੇ, ਦੱਸ ਦਿਓ ਕੀ ਕੰਮ ਨਹੀਂ ਵੀਰੇ ਕੀਤਾ।
ਮੈਂ ਤੈਨੂੰ ਕਦੇ ਕੰਮ ਕਿਹਾ ਹੀ ਨਹੀਂ, ਮੈਂ ਤਾਂ ਤੈਨੂੰ ਕਦੇ ਕਿਹਾ ਹੀ ਨਹੀਂ। ਲੋੜ ਤੇਰੇ ਤਾਂ
ਤੇ ਆਉਂਦੇ ਹੀ ਆ ਵਰਕਰ, ਤੁਹਾਡੇ ਵਰਕਰ ਆਉਂਦੇ ਹੀ ਆ, ਤੁਹਾਡੇ ਵਰਕਰ ਦੱਸ ਦੇਣ ਵੀ ਕਿਹਦਾ ਨਹੀਂ ਕੰਮ ਕੀਤਾ। ਸੱਤ ਪਿੰਡ ਆ, ਸੱਤਾਂ ਪਿੰਡਾਂ 'ਚ ਕੋਈ ਵੀ ਲਾਂਭਾ ਦੇ ਦੇਵੇ ਤੁਹਾਨੂੰ ਕੋਈ ਆ ਕੇ।
ਤੂੰ ਤਾਂ ਸਾਡੇ ਬੰਦਿਆਂ ਨੂੰ ਰੱਜ ਕੇ, ਤੂੰ ਤਾਂ ਸਾਡੇ ਬੰਦਿਆਂ ਨੂੰ ਜਲੀਲ ਕੀਤਾ ਰੱਜ।
ਸਾਡੇ ਕੋਲ ਤੁਹਾਡੇ ਬੰਦੇ ਨੂੰ ਕੋਈ ਸਹੁੰ ਖਾ ਕੇ ਕਹਦੇ ਗੁਰੂ ਸਾਹਿਬ ਦੀ ਕਿੰਨੇ ਦਸਵੇਂ ਪਾਤਸ਼ਾਹੀ ਦੀ ਵੀ ਕਿਸੇ ਨੂੰ ਜਲੀਲ ਕੀਤਾ ਹੋਵੇ।
ਨਾ ਸੋ ਤਾਂ ਉਹ ਸਿੰਘ ਮੈਂ ਤਾਂ ਡਰਦਾ ਤੇ ਮੈਂ ਬਾਬੇ ਜੀਵਨ ਸਿੰਘ ਦੀ ਔਲਾਦ ਆ, ਤੇ ਤੈਨੂੰ ਮੈਂ ਵੀ ਦੱਸਦਾ ਵੀ ਔਲਾਦ ਅਸੀਂ ਵੀ ਬਾਬੇ ਜੀਵਨ ਸਿੰਘ ਦੀ ਹੋਈ ਆ।
ਜੇ ਮੈਂ ਖਾਨਾ ਸਹੁੰ, ਜੇ ਮੈਂ ਸਹੁੰ ਖਾਨਾ ਦਸਵੇਂ ਪਾਤਸ਼ਾਹੀ ਦੀ। ਜੇ ਤੁਸੀਂ ਔਲਾਦ ਹੁੰਦੇ ਨਾ ਬਾਬਾ ਜੀਵਨ ਸਿੰਘ ਦੀ, ਮੈਨੂੰ ਇਹ ਗੱਲ ਨਹੀਂ ਕਹਿੰਦੇ ਸੀਗੇ ਕਿ ਮੈਂ ਜਿਹੜੀ ਗੱਲ ਤੁਸੀਂ ਮੈਨੂੰ ਕਹੇ ਤੇ ਘੂਰਦੇ ਆ ਤੁਸੀਂ, ਤੁਸੀਂ ਮੈਨੂੰ ਘੂਰਦੇ ਆ, ਤੁਸੀਂ ਦਬਾਅ ਪਾਉਂਦੇ ਆ ਮੇਰੇ ਤੇ, ਤੁਸੀਂ ਦਬਾਅ ਪਾਉਂਦੇ ਆ ਮੇਰੇ ਤੇ ਕਿਉਂ ਆ?
ਹਾਂ ਨਾ ਹੋਰ ਉੱਥੇ ਗੋਡੀਆਂ ਖਿਲਾਉਂਦੀ ਦਵਾ ਪਾਉਣਾ ਨਹੀਂ ਬੱਚਾ ਸਾਡਾ
ਕਿਉਂ ਕਾਹਦੇ ਵਾਸਤੇ ਦਬਾਅ ਪਾਉਂਗੇ? ਮੈਂ ਪੁਲਿਸ 'ਚ ਜਾਊਂਗਾ, ਉੱਥੇ ਡਿਊਟੀ ਕਰ ਲੂੰਗਾ, ਮੈਨੂੰ ਕੀ ਹੁੰਦਾ?
ਤੇ ਜਾ ਜਾਵੜ ਆਉਣਾ ਹੀ ਪੈਣਾ ਦੋ ਮਿੰਟ ਕੋਲ ਜਾ ਜਿਹੜਾ
ਠੀਕ ਆ ਕਿ ਨਹੀਂ? ਫੇਰ ਤੂੰ ਮੇਰੇ ਨਾਲ ਕਹੇ ਤੇ ਜਲਨ ਦੇਣ ਵਾਲੀ ਕਿਹੜੀ ਗੱਲ ਆ? ਕੋਈ ਵੀ ਵਰਕਰ ਤੁਹਾਡਾ ਕਹਿ ਦੇਵੇ ਵੀ ਇਹ ਗਲਤ ਆ ਸਰਦਾਰ ਕਿਉਂ ਹੁੰਦੇ, ਕੋਈ ਵੀ ਬੰਦਾ ਹੱਥ ਖੜਾ ਕਰਕੇ ਕਹਿ ਦੇਵੇ
ਜਦੋਂ ਤੂੰ ਵਰਕਰਾਂ ਦੇ ਮੈਂਬਰਾਂ ਤੇ ਦਬਾਅ ਪਾਉਣਾ
ਕਾਹਦਾ ਦਬਾਅ ਪਾਉਣਾ ਦੱਸ ਦਿਓ, ਕਿਹੜੇ ਬੰਦੇ ਦਬਾਅ ਪਾਈ ਆ? ਕੋਈ ਵੀ ਬੰਦਾ ਹੱਥ ਖੜਾ ਕਰਕੇ ਕਹਿ ਦੇਵੇ ਮੈਨੂੰ ਵੀ ਉਹ ਤੇ ਮੈਂ ਦਬਾਅ ਪਾਉਂਗਾ।
ਨਹੀਂ ਤਾਂ ਕਰਕੇ ਫੋਨ ਕਰਕੇ ਤੇਰੇ ਤੇ ਦਬਾਅ ਪਾਉਣੀ ਕਿੱਥੋਂ ਹੋ ਗਏ?
ਕੋਈ ਵੀ ਬੰਦਾ ਕਹਿ ਦੇਵੇ ਵੀ ਉਹ ਦਬਾਅ ਪਾਉਂਦਾ ਚੌਂਕੀ ਇੰਚਾਰਜ।
ਅੱਜ ਤੱਕ ਮੈਨੂੰ ਕਦੇ ਕਿਸੇ ਪੁਲਿਸ ਦੇ ਸਿਪਾਹੀ ਤੋਂ ਵੀ ਕਦੇ ਕਦੇ ਲਾਂਭਾ ਨਹੀਂ ਆਇਆ। ਤੂੰ ਜਿੱਦਣ ਦਾ ਚੌਂਕੀ ਚ ਆਇਆ, ਤੂੰ ਗਦਰ ਮਚਾਇਆ ਪਿਆ।
ਮੈਂ ਕਦੋਂ ਕਦਮ ਮਚਾਇਆ? ਸੱਤੇ ਤੇ ਸੱਤੇ ਪਿੰਡ ਸੌ ਖਾ ਕੇ ਕਹਿ ਦੇਣ, ਕਹਿੰਦੇ ਤੁਹਾਡੇ ਕੰਮ ਪਹਿਲਾਂ ਕਰਦੇ ਆ ਅਸੀਂ ਤਾਂ।
ਹਾਂ, ਸਾਰੇ ਤੇਰੇ ਤੋਂ ਦੁਖੀ ਆ।
ਮੇਰੇ ਤੇ ਕੌਣ ਦੁਖੀ?
Audio Jungle.